ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਵੱਲੋਂ ਡੀਸੀ ਆਫਿਸ ਜਿਹੜਾ ਉਹਦੇ ਵਿੱਚ ਸਾਰੇ ਜ਼ਿਲ੍ਹਿਆਂ ਤੇ ਜੋ ਅਕਾਲੀ ਦਲ ਦਾ ਫੈਸਲਾ ਸੀ ਮੈਮੋਰੰडम ਦੇਣ ਵਾਸਤੇ ਡੀਸੀ ਆਫਿਸ ਪਰ ਗੋਟਿਆ ਔਰ ਡੀਸੀ ਸਾਹਿਬ ਸਾਨੂੰ ਮਿਲੇ ਨੇ ਕਿ ਉਹਨਾਂ ਨੇ ਸਾਡੀ ਮੀਟਿੰਗ ਕੀਤੀ ਹੈ ਡੀਸੀ ਸਾਹਿਬ ਨੇ ਔਰ ਉਹ ਸਾਰਾ ਮੈਮੋਰੰडम ਜਿਹੜਾ ਵਾ ਬੜਾ ਲੈ ਕੇ ਤੋਂ ਕਹਿੰਦੇ ਵੀ ਸਰਕਾਰ ਨੂੰ ਭੇਜ ਦਿੰਨੇ ਆ ਮੈਮੋਰੰडम ਜਿਹੜਾ ਵਾ ਉਹ ਦਿੱਤਾ ਬਾਅਦ ਜੋ ਪੰਜਾਬ ਦੇ ਵਿੱਚ ਇੱਕ ਬਲਟ ਜਿਹੜੀ ਪੂਰੀ ਆ ਫੜਾ ਨਾਲ ਤਬਾਹ ਹੋ ਚੁੱਕੀ ਹੈ ਜਿਹਦੇ ਵਿੱਚ ਪਿੰਡਾਂ ਦੇ ਲੋਕਾਂ ਦੀ ਤੇ ਕਿਸਾਨਾਂ ਦੀ ਜਿਹੜੀ ਫਸਲ ਉਹ ਮਾਰੀ ਗਈ ਆ ਔਰ ਬਹੁਤ ਸਾਰੇ ਘਰ ਵੀ ਜਿਹੜੇ ਨੇ ਪਿੰਡ ਜਿਹੜੇ ਆ ਉਹ ਡੁੱਬੇ ਰਹੇ ਨੇ इवन ਕਿ ਗੁਰਦੁਆਰਾ ਸਾਹਿਬ ਵੀ ਉਹਦੇ ਵਿੱਚ ਬਹੁਤ ਸਾਰੇ ਆਉਂਦੇ ਨੇ ਗੁਰਦੁਆਰਿਆਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਮੰਦਰਾਂ ਦਾ ਵੀ ਨੁਕਸਾਨ ਹੋਇਆ ਗਿਰਜਾਂ ਦਾ ਵੀ ਨੁਕਸਾਨ ਹੋਇਆ ਜਿਸ ਹਿੱਸੇ ਕਿਉਂਕਿ ਬਾਰਡਰ ਬੈਟ ਆ ਤੇ ਉਹਦੇ ਨਾਲ ਹੀ ਰਾਵੀ ਦਰਿਆ ਜਿਹਦਾ ਵਨ ਪੁੱਟਿਆ ਸੀ ਇਸ ਕਰਕੇ ਉਹ ਉਹਦੇ ਮੁਆਵਜ਼ੇ ਲਈ ਔਰ ਖਾਸ ਕਰਕੇ ਇਹ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਲਗਾਤਾਰ بارشਾਂ ਹੋਈਆਂ ਉਹਦੇ ਨਾਲ ਜਿਹੜੀ ਝੋਨੇ ਦੀ ਫਸਲ ਆ ਉਹਨੂੰ ਹਲਦੀ ਰੋਗ ਤੇ ਹੋਰ ਕਈ ਰੋਗ ਪਾ ਕੇ ਉਹ ਜਿਹੜਾ ਉਹਦਾ ਝਾੜ ਆ 40 ਤੋਂ 50% ਝਾੜ ਜਿਹੜਾ ਆਮ ਸਾਰੇ ਪੰਜਾਬ ਵਿੱਚ ਘਟ ਗਿਆ ਅਸੀਂ ਪੰਜਾਬ ਸਰਕਾਰ ਔਰ ਗਵਰਨਰ ਨੂੰ ਔਰ ਦਿੱਲੀ ਸਰਕਾਰ ਨੂੰ ਡੀਸੀ ਸਾਹਿਬ ਦੇ ਰਾਹੀਂ ਇੱਕ ਮੈਮੋਰੰਡਮ ਦਿੱਤਾ ਹੈ ਕਿ ਜਿਹੜੇ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਨੇ ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਘੱਟੋ-ਘੱਟ ਜਿਹੜਾ ਵਾ 50000 ਰੁਪਏ ਕਿੱਲੇ ਦੇ ਹਿਸਾਬ ਨਾਲ ਦਿੱਤਾ ਜਾਵੇ ਔਰ ਜਿਹੜਾ ਇਹ ਬਿਮਾਰੀ ਆ ਜਿਹੜੀ ਇਹਨਾਂ ਨੇ ਇਹਨਾਂ ਨੇ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਜਿਹੜਾ ਝੋਨਾ ਚੁੱਕਿਆ ਮੰਡੀਆਂ ਵਿੱਚ ਉਹਨਾਂ ਦਾ ਜਿਹੜਾ ਵਾ ਅਸੈਸਮੈਂਟ ਸੀ ਉਹ ਵੀ ਉਹਨਾਂ ਮਾਫੀ ਕੀਤੀ ਉਹ ਆਪਣਾ ਨਾਪ ਤੋਲ ਕਰਕੇ ਪੂਰੀ ਅਸੈਸਮੈਂਟ ਉਸੇ ਤਰ੍ਹਾਂ ਹੀ ਲਾ ਰਹੇ ਨੇ ਜਿਹੜਾ ਜਿਮੀਦਾਰਾਂ ਦਾ ਬਹੁਤ ਨੁਕਸਾਨ ਹੋਇਆ ਤੇ ਜਿਹੜਾ ਝਾੜ ਘਟ ਗਿਆ ਕੱਲਾ ਜਿਮੀਦਾਰਾਂ ਦਾ ਨੁਕਸਾਨ ਨਹੀਂ ਹੋਇਆ ਇਹ ਜਿਮੀਦਾਰਾਂ ਦੀ ਫਸਲ ਘਟ ਗਈ ਆ ਤੇ ਵਪਾਰੀਆਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਉਹਦੇ ਵਿੱਚ ਮਜ਼ਦੂਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਖਰੀਦੋ ਫਰੋਖਤ ਜਿੰਨਾ ਕਰਨੀ ਸੀ ਅੱਜ ਦੁਕਾਨਦਾਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਇਹ ਪਰ ਭਾਈ ਜਿਹੜੀ ਆ ਪੰਜਾਬ ਸਰਕਾਰ ਚੰਨਾ ਕੋਲ ਬਹੁਤ ਵੱਡਾ ਫੰਡ ਹੁੰਦਾ ਖਾਸ ਕਰਕੇ ਜਿਹੜੀਆਂ ਕੁਦਰਤੀ ਜਾਂਤਾ ਹੁੰਦੀਆਂ ਨੇ ਉਹਦੇ ਤੇ ਸੈਂਟਰ ਸਰਕਾਰ ਕੋਲ ਬਹੁਤ ਵੱਡਾ ਫੰਡ ਹੁੰਦਾ ਅਜੇ ਤੱਕ ਨਾ ਪੰਜਾਬ ਸਰਕਾਰ ਤੇ ਤੇ ਨਾ ਹੀ ਸੰਤੂ ਸਰਕਾਰ ਦੇ ਕੰਮ ਤੇ ਜੂ ਨੂੰ ਰਸਕੀ ਆ ਜੇ ਇਹਨਾਂ ਪੰਜਾਬ ਨੂੰ ਸਮੇਂ ਸਿਰ ਨਾ ਸੰਭਿਆ ਤਾਂ ਇਥੋਂ ਦਾ ਪੰਜਾਬ ਦਾ ਜਿਹੜਾ ਕਿਸਾਨ ਆ ਜੇ ਕਿਸਾਨੀ ਮਰਦੀ ਆ ਤੇ ਉਹਦੇ ਨਾਲ ਮਜ਼ਦੂਰ ਉਹਦੇ ਨਾਲ ਵਪਾਰ ਉਹਦੇ ਨਾਲ ਜਿਹੜੀ ਆਮ ਜਨ ਸੰਖਿਆ ਜਿਹੜੀ ਆ ਉਹ ਪ੍ਰਭਾਵਿਤ ਹੋਵੇਗੀ ਔਰ ਪੰਜਾਬ ਜਿਹੜਾ ਉਹ ਸਾਰੇ ਦੇਸ਼ ਤੇ ਉੱਤੇ ਪ੍ਰਭਾਵ ਪਾਵੇਗਾ ਇਸ ਕਰਕੇ ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਪੰਜਾਬ ਨੂੰ ਮੁਆਵਜ਼ਾ ਦੇਣਾ ਚਾਹੀਦਾ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਔਰ ਦੁਕਾਨਦਾਰ ਜਿਹੜੇ ਨੇ ਬੈਠੇ ਸੀ ਆਸ ਲਾ ਕੇ ਮੇਰਾ ਖਿਆਲ ਨਹੀਂ ਕਿ ਜੋ ਕਰਜ਼ੇ ਚੁੱਕੇ ਨੇ ਆਰਧੀਆਂ ਕੋਲੋਂ ਉਹ ਵਾਪਸ ਵੀ ਹੋ ਸਕਣ ਉਹ ਕਰਜ਼ੇ ਦੀ ਮਾਰ ਹਟ ਦੂਰਾ ਦਾਵਾ ਕਿਸਾਨ ਪੀੜਾ ਜਾਵੇਗਾ ਕਿਉਂਕਿ ਜਿੰਨੇ ਕਰਜ਼ਾ ਚੁੱਕਿਆ ਉਹਨੇ ਵਿਆਜ ਸਮੇਤ ਦੁਣਾ ਕਰਕੇ ਲੈਣਾ ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਅਦੀਸ਼ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਔਰ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਗਵਰਨਰ ਰਾਹੀਂ ਕਿ ਇਹ ਸਾਰਾ ਮੈਮੋਰੰडम ਜਿਹੜਾ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਇਹ ਮੈਮੋਰੰडम ਦਿੱਤਾ ਇਹਦੇ ਵਿੱਚ ਸਰਕਾਰਾਂ ਆਪ ਆਪਣਾ ਰੋਲ ਅਦਾ ਕਰਕੇ ਤੇ ਪੰਜਾਬ ਨੂੰ ਰਾਹਤ ਦੇਣ ਕੋਲ ਕੋ ਨੂੰ ਪੁੱਛੀ ਤੁਹਾਡੀ ਅਸੀਂ ਪਾਲੀਦਾਲ ਪੁਨਰ ਸਰਜੀਤ ਵੱਲੋਂ ਜੋ ਪੰਜਾਬ ਦੇ ਸਾਰੇ ਜਿੰਨੇ ਹੈਗੇ ਲੀਡਰ ਸਾ ਜਸਬੀਰ ਸਿੰਘ ਜੀ ਘੁੰਮਣ ਜਨਰਲ ਸੈਕਟੀ ਸਾਰ ਮੀਰਾਂਕੋਟ ਅਜੀਪਾਲ ਸਿੰਘ ਮੀਰਾਂਕੋਟ ਜ세 ਬੰਦਕ ਸੱਤਰ ਬਾਕੀ ਅਸੀਂ ਵਰਕਿੰਗ ਕਮੇਟੀ ਮੈਂਬਰ ਰਕਵੀਰ ਸਿੰਘ ਰਾਜਾ ਸਾਸੀਂ ਜੋੜਾ ਸਾਹਿਬ ਸਬਲਿੰਦਰ ਸਿੰਘ ਜੋੜਾ ਔਰ ਦੋਬਲੀਆਂ ਸਾਹਿਬ ਜਿਹੜੇ ਸਰਕਲ ਜਿਹੇਦਾਰ ਨੇ ਔਰ ਜੋ ਜੇਸ਼ੇਦਾਰ ਨੇ ਪਿੰਡਾਂ ਦੇ ਉਹ ਸਾਰੇ ਹੀ ਸਾਡੇ ਨਾਲ ਆਣ ਕੇ ਡੈਲੀਗੇਟ ਜਿਹੜੇ ਬਣੇ ਨੇ ਉਹ ਸਾਰਿਆਂ ਨੇ ਆਣ ਕੇ ਘਟੋ ਘਟ 50 ਆਦਮੀ ਸਾਡੇ ਨਾਲ ਜਿਨ੍ਹਾਂ ਨੇ ਆਣ ਕੇ ਮੈਮੋਰੰਡਮ ਦਿੱਤਾ ਤੇ ਅਸੀਂ ਤੁਹਾਡੇ ਮਾਧਿਅਮ ਰਹੀ ਇਹ ਕਹੁੰਦੇ ਆ ਕਿ ਪ੍ਰੈਸ ਵੀ ਇਹ ਪ੍ਰੈਸ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਆ ਪ੍ਰੈਸ ਵੀ ਸਾਡੀ ਆਵਾਜ਼ ਨੂੰ ਉਹ ਸੈਂਟਰ ਤੱਕ ਔਰ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦਾ ਜਦਨ ਕਰੇ ਅਸੀਂ ਪ੍ਰੈਸ ਦਾ ਵੀ ਧੰਨਵਾਦ ਕਰੀ ਅੱਜ ਅਸੀਂ ਇਹ ਫਰਮ ਨੇ ਕਾਲੀਦਾ ਪੁਨਰ ਸਜੀਤ ਵੱਲੋਂ ਜਿਹੜਾ ਅਸੀਂ ਆਪਣਾ ਅ ਡਿਸਟ੍ਰਿਕਟ ਹੈਡਕੁਆਟਰੋਂ ਦਾ ਸਾਰਾ ਪ੍ਰੋਗਰਾਮ ਲਿਖਿਆ ਸੀਗਾ ਉਹ ਉਸ ਨੂੰ ਅਸੀਂ ਨੇਪਰੇ ਚਾੜਨ ਵਾਸਤੇ ਅਸੀਂ ਅੰਮ੍ਰਿਤਸਰ ਦੇ ਹੈਡਕੁਆਟਰ ਤੇ ਆਪਣੇ ਨਾਲ ਪਾਰਟੀ ਵਰਕਰਾਂ ਨੂੰ ਲੈ ਕੇ ਸਾਰਿਆਂ ਨੂੰ ਲੀਡਰਾਂ ਨੂੰ ਲੈ ਕੇ ਇੱਥੇ ਪਹੁੰਚੇ ਆਂ ਜੀ ਸਾਹਿਬ ਨੂੰ ਝੋਨੇ ਦੀ ਜਿਹੜੀ ਹੋਈ ਬਰਬਾਦੀ ਆ ਪੰਜਾਬ ਚ ਆਏ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਬਰਬਾਦੀ ਆ ਉਹਦੇ ਸਬੰਧ ਚ ਅਸੀਂ ਅੱਜ ਇੱਕ ਮੈਮੋਰੰਡਮ ਦਿੱਤਾ ਹੈ ਤਾਂ ਕਿ ਜਿਹੜਾ ਕਿਸਾਨ ਆ ਉਹ ਲੁੱਟਿਆ ਜਾ ਰਿਹਾ ਕੁੱਟਿਆ ਜਾ ਰਿਹਾ ਮਾਰਿਆ ਜਾ ਰਿਹਾ ਤੇ ਨੇਚਰਲ ਡਿਜਾਸਟਰ ਫੰਡ ਜਿਹੜੇ ਨੇ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਤੇ ਇਸ ਸਮਝਦੇ ਆਂ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤ ਕੇ ਤੇ ਅਸੀਂ ਆਪਣੀ ਜਿਹੜੀ ਆ ਗੱਲ ਜਿਹੜੀ ਆ ਤਾਂ ਪਹਚਾ ਸਕੀਏ ਇਸ ਕਰਕੇ ਅੱਜ ਦੇਣਾ ਹੈ ਤੇ ਵੀ ਕਿਰਨ ਚਾਰਜ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਕਿ ਜਿਹਦੇ ਵਿੱਚ ਉਹ ਕਹਿ ਰਹੇ ਕਿ ਇਹ ਸ਼ਤਾਬਦੀ ਸਮਾਗਮ ਨੇ ਉਹਨਾਂ ਦੀ ਸ਼ੁਰੂਆਤ ਲਈ ਕਿਸੇ ਵੀ ਵਿਅਕਤੀ ਦੇ ਪਿੱਛੇ ਪਿੱਛੇ ਨਹੀਂ ਜਾ ਰਿਹਾ ਆਪਣੇ ਤੌਰ ਤੇ ਹੀ ਅੱਜ ਜਿਹੜੀ ਸ਼ੁਰੂਆਤ ਉਹਨਾਂ ਨੇ ਕੀਤੀ ਜਾ ਰਹੀ ਹੈ। ਵੀ ਬੀਬੀ ਕਿਰਨਜੋਤ कौर ਦਾ ਬਿਆਨ ਠੀਕ ਹੈ ਕਿਉਂਕਿ ਇੱਕ ਧੜਾ ਕਾਬਜ ਹੋ ਗਿਆ ਤੇ ਜਿਹੜਾ ਕਾਬਜ ਧੜਾ ਹੈ ਕਾਬਜ ਧੜੇ ਵਾਲ ਕਦੇ ਵੀ ਨਹੀਂ ਪੁੱਛਦੇ ਹੁੰਦੇ ਤੇ ਮੈਂ ਸਮਝਦਾ ਵੀ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹ ਗੁਰੂ ਇੱਕ ਬਾਦਰ ਪਾਸ਼ਾ ਦੀ ਸ਼ਤਾਬਦੀ ਹੈ ਤੇ ਸਾਰਿਆਂ ਪੰਥਰਾਂ ਇਕੱਠੇ ਹੋ ਕੇ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਵੰਡੀ ਹੈ ਜਿਹੜੇ ਕ੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਸ ਵੇਲੇ ਕਾਬਜ ਨੇ ਕਿ ਉਹ ਸਾਰੇ ਧਰਮ ਨਾਲ ਲੈ ਕੇ ਚੱਲਣਗੇ